ਹੋ ਕੀ ਮੁਨੀਆਂਦਾ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜੇਗਾ। ਤੂੰ ਇੰਨੀ ਵਧੀਆ ਚੀਜ਼ ਨਹੀਂ, ਬਸ ਪਰਖ ਪਰਖ ਵਿੱਚ ਟੁੱਟ ਜੇਗਾ। ਕੀ ਮੁਨੀਆਂਦਾ ਤੇਰੀਆਂ, ਹੋ ਹੋ।
ਕੀ ਮੁਨੀਆਂਦਾ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜੇਗਾ। ਤੂੰ ਇੰਨੀ ਵਧੀਆ ਚੀਜ਼ ਨਹੀਂ, ਬਸ ਪਰਖ ਪਰਖ ਵਿੱਚ ਟੁੱਟ ਜੇਗਾ। ਕੀ ਮੁਨੀਆਂਦਾ ਤੇਰੀਆਂ, ਹੋ ਹੋ।
ਹੋ ਕਦੇ ਕੱਲਾ ਬਹਿ ਕੇ ਸੋਚੀ ਤੂੰ, ਤੇਰਾ ਕਿਸੇ ਵੀ ਸਾਥ ਨਿਭਾਉਣਾ ਨਹੀਂ। ਹੋ ਤੂੰ ਠੱਗੀਆਂ ਮਾਰੇ ਜਿੰਨਾ ਲਈ, ਤੈਨੂੰ ਕੋਲੇ ਖੜੇ ਛਡਾਉਣਾ ਨਹੀਂ। ਜਦੋਂ ਬਿੱਲ ਮਾਰਨੀ ਹੋਣੀ ਨੇ, ਦੱਸ ਕਿਹੜੀ ਕੋਠੜੀ ਲੁੱਕ ਜੇਗਾ। ਕੀ ਮੁਨੀਆਂਦਾ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜੇਗਾ। ਤੂੰ ਇੰਨੀ ਵਧੀਆ ਚੀਜ਼ ਨਹੀਂ, ਹੋ ਹੋ।
ਹੋ ਭਵ ਸਾਗਰ ਦੇ ਵਿੱਚ ਡੁੱਬ ਜੇਗਾ, ਤੇਰਾ ਇੰਨਾ ਲੰਮਾ ਗੋਤਾ ਨਹੀਂ। ਆ ਬਾਗਾਂ ਦੇ ਵਿੱਚ ਸਦਾ ਬੋਲਦਾ, ਤੇਰਾ ਬੰਦਿਆ ਰਹਿਣਾ ਤੋਤਾ ਨਹੀਂ। ਆਖਰ ਨੂੰ ਚੁੰਝਾ ਜਵਾਬ ਦਿਓ, ਦੱਸ ਕਿੰਨੀਆਂ ਕੁ ਅੰਬੀਆਂ ਟੁੱਕ ਜੇਗਾ। ਕੀ ਮੁਨੀਆਂਦਾ ਤੇਰੀਆਂ, ਇੱਕ ਠੋਕਰ ਵੱਜੀ ਟੁੱਟ ਜੇਗਾ। ਤੂੰ ਇੰਨੀ ਵਧੀਆ ਚੀਜ਼ ਨਹੀਂ, ਬਸ ਪਰਖ ਪਰਖ ਵਿੱਚ ਟੁੱਟ ਜੇਗਾ। ਕੀ ਮੁਨੀਆਂਦਾ ਤੇਰੀਆਂ, ਹੋ ਹੋ।
ਹੋ ਤੂੰ ਕਿਹੜੇ ਬਾਗ ਦੀ ਮੂਲੀ ਏ, ਇੱਥੇ ਸ਼ਾਹ ਸਿਕੰਦਰ ਖੜੇ ਨਹੀਂ। ਹੋਣੀ ਦੇ ਹੱਥੋਂ ਹਾਰ ਗਏ, ਇੱਥੇ ਅਰਜਨ ਵਰਗੇ ਅੜੇ ਨਹੀਂ। ਕੌਰੂ ਵੀ ਖਾਲੀ ਹੱਥ ਗਿਆ, ਹੋ ਹੋ, ਕੌਰੂ ਵੀ ਖਾਲੀ ਹੱਥ ਗਿਆ। ਕੀ ਵੱਧ ਉਸ ਤੋਂ ਲੁੱਟ ਜੇਗਾ। ਕੀ ਮੁਨੀਆਂਦਾ ਤੇਰੀਆਂ, ਬਸ ਠੋਕਰ ਵੱਜੀ ਫੁੱਟ ਜੇਗਾ। ਤੂੰ ਇੰਨੀ ਵਧੀਆ ਚੀਜ਼ ਨਹੀਂ, ਹੋ ਹੋ।
ਹਾਏ ਇਹਨਾਂ ਤੋਂ ਵੱਡਾ ਤੀਰਥ ਨਾ ਮਾਂ ਪਿਓ ਦੀ ਸੇਵਾ ਕਰਿਆ ਕਰ। ਹੋ ਤੈਨੂੰ ਜੱਗ ਦਿਖਾਇਆ ਜਿਨ੍ਹਾਂ ਨੇ, ਸਿਰ ਪੈਰਾਂ ਉੱਤੇ ਧਰਿਆ ਕਰ। ਸਿੱਧਾ ਜਾਵੇਂਗਾ ਨਰਕਾਂ ਨੂੰ ਜੇ ਇਸ ਮੋੜ ਤੋਂ ਉੱਕ ਜੇਗਾ। ਕੀ ਮੁਨੀਆਂਦਾ ਤੇਰੀਆਂ, ਇੱਕ ਠੋਕਰ ਵੱਜੀ ਟੁੱਟ ਜੇਗਾ। ਤੂੰ ਇੰਨੀ ਵਧੀਆ ਚੀਜ਼ ਨਹੀਂ, ਬਸ ਪਰਖ ਪਰਖ ਵਿੱਚ ਟੁੱਟ ਜੇਗਾ। ਕੀ ਮੁਨੀਆਂਦਾ ਤੇਰੀਆਂ, ਹੋ ਹੋ।
ਹੋ ਜਿਹੜਾ ਹਿੱਸਾ ਬਾਕੀ ਜ਼ਿੰਦਗੀ ਦਾ ਸਤਿਗੁਰ ਦੇ ਚਰਨੀ ਲਾ ਲੈ ਤੂੰ। ਕੁਝ ਹਿੱਸਾ ਬਾਕੀ ਜ਼ਿੰਦਗੀ ਦਾ ਸਤਿਗੁਰ ਦੇ ਚਰਨੀ ਲਾ ਲੈ ਤੂੰ। ਕੀ ਵਿਗੜਿਆ ਡੁੱਲਿਆ ਬੇਰਾਂ ਦਾ, ਚੱਕ ਝੋਲੀ ਦੇ ਵਿੱਚ ਪਾ ਲੈ ਤੂੰ। ਸਿੱਧਾ ਜਾਵੇਂਗਾ ਨਰਕਾਂ ਨੂੰ। ਹੋ ਹੋ ਫੇਰ ਕੀਮਤ ਪੈ ਜੋ ਹੀਰੇ ਦੀ, ਫਿਰ ਦਰ ਭੂਰੇ ਦੇ ਢੁੱਕ ਜੇਗਾ। ਕੀ ਮੁਨੀਆਦਾਂ ਤੇਰੀਆਂ, ਬਸ ਠੋਕਰ ਵੱਜੀ ਫੁੱਟ ਜੇਗਾ। ਕੀ ਮੁਨੀਆਦਾਂ ਤੇਰੀਆਂ। ਹੋ ਹੋ।
ਹੋਏ ਗੁਰ ਬਿੰਦਰਾਬਨ ਕਰਮਾ ਕਮਾਇਆ ਤੋ ਉਹਦੇ ਦਰ ਨੀਵਾ ਹੋਣਾ ਪਊ। ਹਉ ਜੇ ਸ਼ਮਲੇ ਵਾਲਾ ਨਾ ਮੰਨੀ, ਹੱਥ ਮਾਰ ਮੱਥੇ ਤੇ ਰੋਣਾ ਪਊ। ਤੂੰ ਵੀ ਮੌਸਮੀ ਮੇਵੇ ਆਈ, ਪੱਤ ਝੜਦੇ ਵਿੱਚ ਸੁੱਕ ਜੇਗਾ।
ਕੀ ਮੁਨੀਆਦਾਂ ਤੇਰੀਆਂ, ਬਸ ਠੋਕਰ ਵੱਜੀ ਫੁੱਟ ਜੇਗਾ। ਕੀ ਮੁਨੀਆਦਾਂ ਤੇਰੀਆਂ। ਹੋ ਹੋ।